ਹੁੰਦਾ ਗੁਰਮੁਖੋ ਕੰਮ ਕਰਨਾ, ਇੱਕ ਕੰਮ ਕਰਨ ਦਾ ਖਿਆਲ ਕਰਨਾ, ਵਿਚਾਰ ਕਰਨਾ। ਸਤਿਗੁਰੂ ਜੀ ਨੇ ਇੱਥੇ ਸ਼ਰਨ ਵਿੱਚ ਆਉਣ ਦੀ ਗੱਲ ਨਹੀਂ ਕਹੀ ਅਜੇ ਮਹਾਰਾਜ ਨੇ। ਇੱਥੇ ਮਹਾਰਾਜ ਨੇ ਸ਼ਰਨ ਵਿੱਚ ਆਉਣ ਦਾ ਖਿਆਲ, ਵਿਚਾਰ ਕਰਨ ਦਾ ਆਪਾਂ ਨੂੰ ਹੁਕਮ ਕੀਤਾ ਵੀ ਮਨ ਵਿੱਚ ਭਾਵਨਾ ਬਣਾ, ਤੂੰ ਗੁਰੂ ਸਾਹਿਬ ਦੇ ਸ਼ਰਨ ਵਿੱਚ ਆ ਜੇ, ਇਹ ਵਿਚਾਰ ਕਰ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਹੇ ਮੇਰੇ ਮਨ, ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਵਿਚਾਰ ਕਰ। ਸੰਗਤ ਜੀ, ਜਦੋਂ ਮਨੁੱਖ ਕੋਈ ਵਿਚਾਰ ਕਰਦਾ ਹੈ, ਵਿਚਾਰ ਕਰਦਾ ਰਵੇ, ਕਰਦਾ ਰਵੇ, ਕਰਦਾ ਰਵੇ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨਹੀਂ ਚੌਥੇ, ਜਿਹੜੀ ਗੱਲ ਦੀ ਬੰਦਾ ਵਿਚਾਰ ਕਰਨ ਲੱਗ ਜੇ ਗੁਰਮੁਖੋ, ਕੰਮ ਉਹ ਬੰਦਾ ਕਰ ਹੀ ਲੈਂਦਾ ਫਿਰ ਇੱਕ ਨਾ ਇੱਕ ਦਿਨ। ਤੇ ਜਿਹੜਾ ਸੰਗਤ ਜੀ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਵਿਚਾਰ ਲੱਗ ਜੇ ਕਰਨ, ਉਹ ਅੱਜ ਨਹੀਂ ਆਏਗਾ ਕੱਲ੍ਹ ਆਏਗਾ, ਕੱਲ੍ਹ ਨਹੀਂ ਆਏਗਾ ਪਰਸੋਂ ਆਏਗਾ। ਉਹ ਫਿਰ ਸਤਿਗੁਰ ਦੀ ਸ਼ਰਨ ਵਿੱਚ ਇੱਕ ਨਾ ਇੱਕ ਦਿਨ ਆ ਕੇ ਜ਼ਰੂਰ ਆਵੇਗਾ ਹੀ ਆਏਗਾ। ਬੜੇ ਇਦਾਂ ਦੇ ਸਰੀਰ ਹੁੰਦੇ ਨੇ ਪਿੰਡਾਂ 'ਚ, ਸ਼ਹਿਰਾਂ 'ਚ, ਜਿਨ੍ਹਾਂ ਨੇ ਅਜੇ ਅੰਮ੍ਰਿਤ ਨਹੀਂ ਛਕਿਆ ਹੁੰਦਾ। ਕਈ ਉਹ ਹੁੰਦੇ ਗੁਰਮੁਖੋ ਜਿਨ੍ਹਾਂ ਨੇ ਅਜੇ ਕੇਸ ਵੀ ਨਹੀਂ ਰੱਖੇ ਹੁੰਦੇ। ਤੇ ਕੇਸ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਗੁਰਮੁਖੋ ਊੜਾ ਆੜਾ ਹੈ, ਕੇਸ ਰੱਖਣਾ। ਇੱਥੋਂ ਜਿਵੇਂ ਪੰਜਾਬੀ ਭਾਸ਼ਾ ਦੀ ਆਰੰਭਤਾ ਸ਼ੁਰੂਆਤ ਊੜੇ ਆੜੇ ਤੋਂ ਹੁੰਦੀ ਆ, ਅੰਗਰੇਜ਼ੀ ABC ਤੋਂ ਸਟਾਰਟ ਹੁੰਦੀ ਆ, ਮੈਥ 1 2 ਤੋਂ, 1 2 ਤੋਂ ਆਰੰਭ ਹੁੰਦਾ ਹੈ। ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀਆਂ ਦੇ ਘਰ ਦੀ ਸਿੱਖੀ ਗੁਰਮੁਖੋ ਇਹ ਕੇਸਾਂ ਤੋਂ ਸਟਾਰਟ ਹੁੰਦੀ ਆ। ਕੇਸ ਗੁਰੂ ਨਾਨਕ ਸਾਹਿਬ ਜੀਆਂ ਦੇ ਘਰ ਦੀ ਪਹਿਲੀ ਪੌੜੀ ਆ ਗੁਰਮੁਖੋ। ਤੇ ਜਿਨ੍ਹਾਂ ਨੇ ਅਜੇ ਕੇਸ ਵੀ ਨਹੀਂ ਰੱਖੇ ਹੁੰਦੇ, ਕਈ ਵਾਰੀ ਨਾ ਉਹ ਆਪਦੇ ਮਨ ਵਿੱਚ ਵਿਚਾਰ ਕਰਦੇ ਰਹਿੰਦੇ ਆ ਜ਼ਰੂਰ, ਕਦੇ ਕਦੇ ਮਨ ਵਿੱਚ ਸੋਚਦੇ ਰਹਿੰਦੇ ਆ, ਮਨਾ ਆਪਾਂ ਵੀ ਕੇਸ ਰੱਖ ਲਈਏ, ਆਪਾਂ ਵੀ ਗੁਰੂ ਸਾਹਿਬ ਨਾਲ ਜੁੜ ਜਾਈਏ, ਆਪਾਂ ਵੀ ਕਦੇ ਗੁਰੂ ਵਾਲੇ ਬਣ ਜਾਈਏ। ਸਾਧ ਸੰਗਤ ਜੀ, ਮਨ ਵਿੱਚ ਵਿਚਾਰ ਕਰਦੇ ਰਹਿੰਦੇ ਆ ਕਈ। ਤੇ ਜੇ ਮਨ ਵਿੱਚ ਵਿਚਾਰ ਹੁੰਦੀ ਰਵੇ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਸੰਗਤ ਜੀ ਕਿਰਪਾ ਉਹ ਤੇ ਹੋ ਜਾਂਦੀ ਆ। ਤੇ ਜਿਹੜਾ ਸੋਚੇ ਹੀ ਨਾ ਕਦੇ, ਵਿਚਾਰੇ ਹੀ ਨਾ, ਉਹਦੀ ਗੱਲ ਵੱਖਰੀ ਹੈ, ਪਰ ਵਿਚਾਰਨਾ ਚਾਹੀਦਾ ਗੁਰਮੁਖੋ, ਸੋਚਣਾ ਚਾਹੀਦਾ। ਮਨਾ ਮੈਂ ਵੀ ਗੁਰੂ ਵਾਲਾ ਬਣਾਂ, ਜਿਵੇਂ ਬਾਕੀ ਬਣ ਗਏ ਮੈਂ ਵੀ ਬਣਾਂ, ਜਿਵੇਂ ਬਾਕੀ ਜੁੜ ਗਏ ਮੈਂ ਵੀ ਜੁੜਾਂ। ਸਾਧ ਸੰਗਤ ਜੀ, ਇੱਕ ਨੂੰ ਵੇਖ ਕੇ ਦੂਜਾ ਜੁੜਦਾ ਤੇ ਦੂਜੇ ਨੂੰ ਵੇਖ ਕੇ ਤੀਜਾ ਜੁੜਦਾ। ਟੁੱਟਣ ਵਾਲਿਆਂ ਦੀ ਗੱਲ ਵੀ ਐਵੇਂ ਹੀ ਆ ਪਿਆਰਿਓ, ਇੱਕ ਨੂੰ ਵੇਖ ਕੇ ਦੂਜਾ ਟੁੱਟ ਜਾਂਦਾ, ਦੂਜੇ ਨੂੰ ਵੇਖ ਕੇ ਤੀਜਾ ਟੁੱਟ ਜਾਂਦਾ, ਤੇ ਜੁੜਦਿਆਂ ਨੂੰ ਵੇਖ ਕੇ ਦੁਨੀਆ ਜੁੜ ਜਾਂਦੀ ਹੈ ਗੁਰਮੁਖ। ਸੰਤ ਮਹਾਰਾਜ ਬਰਿਆਮ ਸਿੰਘ ਜੀ ਧੂਰਕੋਟ ਵਾਲੇ ਮਹਾਂਪੁਰਸ਼, ਉਹ ਬ੍ਰਹਮ ਗਿਆਨੀ ਮਹਾਂਪੁਰਸ਼ ਸਨ, ਬੜੀ ਉਹਨਾਂ ਤੇ ਕਿਰਪਾ ਸੀ। ਤੇ ਮਹਾਂਪੁਰਖਾਂ ਨੂੰ ਨਾ ਇੱਕ ਦਿਨ ਕਿਸੇ ਸਰੀਰ ਨੇ ਬੇਨਤੀ ਕੀਤੀ, ਮਹਾਂਪੁਰਖੋ, ਇਲਾਕੇ ਭਰ ਦੀ ਸਾਰੀ ਸੰਗਤ ਕਹਿੰਦੀ ਹੈ ਵੀ ਤੁਸੀਂ ਬ੍ਰਹਮ ਗਿਆਨੀ ਹੋ। ਮਹਾਂਪੁਰਖਾਂ ਨੇ ਉੱਥੇ ਹੀ ਰੋਕਿਆ, ਨਹੀਂ ਬਈ, ਅਸੀਂ ਬ੍ਰਹਮ ਗਿਆਨੀ ਕੋਈ ਨਹੀਂ, ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਸਿੱਖ ਹਾਂ। ਨਹੀਂ ਬਾਬਾ ਜੀ, ਉਹ ਤੁਹਾਡਾ ਬੜੱਪਣ ਹੈ, ਪਰ ਇਲਾਕੇ ਦੀ ਸੰਗਤ ਕਹਿੰਦੀ ਹੈ ਵੀ ਤੁਸੀਂ ਬ੍ਰਹਮ ਗਿਆਨੀ ਹੋ, ਤੁਸੀਂ ਇੱਕ ਰੁਤਬੇ ਤੇ ਪਹੁੰਚ ਗਏ, ਇੱਕ ਮੁਰਾਤਬੇ ਤੇ ਪਹੁੰਚ ਚੁੱਕੇ ਹੋ ਤੁਸੀਂ। ਤੇ ਮਹਾਂਪੁਰਖੋ, ਬੇਨਤੀ ਇਹ ਆ ਵੀ ਗੁਰਬਾਣੀ ਦੇ ਵਿੱਚ ਵੀ ਵਚਨ ਆਉਂਦਾ, ਇਤਿਹਾਸ ਵੀ ਕਹਿੰਦਾ ਕਿ ਜਦੋਂ ਕੋਈ ਜਪਦਾ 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 ਇਸ ਮੁਰਾਤਬੇ ਤੇ ਪਹੁੰਚ ਜਾਵੇ, ਫਿਰ ਉਹ ਬੰਧਨਾਂ ਤੋਂ ਬਾਹਰ ਹੋ ਜਾਂਦਾ ਹੈ, ਉਹ ਬੰਧਨਾਂ ਤੋਂ ਬਾਹਰ ਹੋ ਜਾਂਦਾ ਹੈ। ਪਰ ਬਾਬਾ ਜੀ, ਅਸੀਂ ਤੁਹਾਨੂੰ ਵੇਖਨੇ ਆ ਕਿ ਤੁਸੀਂ ਉਵੇਂ ਹੀ ਪੰਜ ਕਕਾਰਾਂ ਦਾ ਧਿਆਨ ਰੱਖਣੇ ਹੋ, ਕੰਘਾ ਕਦੇ ਵਿਸਰਨ ਨਹੀਂ ਦਿੰਦੇ, ਸ੍ਰੀ ਸਾਹਿਬ ਉਹ ਕਦੇ ਵਿਸਰਨ ਨਹੀਂ ਦੇਣੀ, ਦੋਨੇ ਵਕਤ ਕੰਘਾ ਕਰਨਾ, ਇਸ਼ਨਾਨ ਸਮੇਂ ਤੇ ਕਰਨਾ, ਫਿਰ ਨਿਤਨੇਮ ਰੋਜ਼ ਪੱਕਾ ਹੀ ਕਰਨਾ, ਤੁਸੀਂ ਸਿਮਰਨ ਵਾਹਿਗੁਰੂ ਵਿੱਚ ਜੁੜਨਾ, ਗੁਰਮੰਤਰ ਵਿੱਚ ਉਹ ਤੁਸੀਂ ਰੋਜ਼ ਜੁੜਦੇ ਹੋ ਤੇ ਤੁਸੀਂ ਬੜੇ ਬੰਧਨ ਦੇ ਵਿੱਚ ਰਹਿੰਦੇ ਹੋ। ਅਸੀਂ ਸੁਣਿਆ ਬ੍ਰਹਮ ਗਿਆਨੀ ਬੰਧਨਾਂ ਤੋਂ ਮੁਕਤ ਹੋ ਜਾਂਦਾ। ਕੀ ਤੋਂ ਸੁਣਿਆ ਗੁਰਮੁਖੋ? ਤੁਸੀਂ ਵੀ ਬੜੇ ਵਾਰ ਸੁਣਿਆ ਹੋਣਾ, ਸਾਰੀ ਸੰਗਤ ਨੇ। ਕੀ ਤੋਂ ਸੁਣਿਆ ਹੋਣਾ? ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਸੁਣਿਆ ਪਿਆਰਿਓ ਆਪਾਂ। ਸੁਖਮਨੀ ਸਾਹਿਬ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਵਚਨ ਹੈ, ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਬੰਧਨ ਤੇ ਮੁਕਤਾ। ਜਿਹੜਾ ਬ੍ਰਹਮ ਗਿਆਨੀ ਹੋਵੇ ਉਹ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਤੇ ਬਾਬਾ ਜੀ, ਸਤਿਗੁਰ ਤੇ ਕਹਿੰਦੇ ਬੰਧਨਾਂ ਤੋਂ ਮੁਕਤ ਹੋਣਾ ਚਾਹੀਦਾ ਸੀ, ਪਰ ਤੁਸੀਂ ਤੇ ਬੰਧਨਾਂ ਦੇ ਵਿੱਚ ਬੱਝੇ ਫਿਰਦੇ ਹੋ, ਇਹਦਾ ਕਾਰਨ ਦੱਸੋ ਕੀ ਆ? ਮਹਾਂਪੁਰਖ ਕੁਝ ਸਮਾਂ ਚੁੱਪ ਰਹੇ ਤੇ ਫੇਰ ਹੱਥ ਬੰਨ੍ਹ ਕੇ ਆਖਿਆ, ਪ੍ਰੇਮੀਆਂ ਗੁਰਮੁਖਾ ਭਾਈ, ਪਹਿਲੀ ਗੱਲ ਤੇ ਇਹ ਆ ਵੀ ਅਸੀਂ ਆਪਣੇ ਆਪ ਨੂੰ ਇਹ ਕਦੇ ਮੰਨਿਆ ਹੀ ਨਹੀਂ ਵੀ ਅਸੀਂ ਬ੍ਰਹਮ ਗਿਆਨੀ ਆ। ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਚਾਕਰ ਗੋਲੇ ਹਾਂ, ਸੇਵਾਦਾਰ ਹਾਂ। ਤੇ ਚਲੋ ਫਿਰ ਜੇ ਤੁਹਾਡੀ ਗੱਲ ਮੰਨ ਵੀ ਲਈਏ ਨਾ ਇੱਕ ਪਲ ਭਰ ਦੇ ਲਈ, ਆ ਜਿਹੜੇ ਕਕਾਰ ਨਿਯਮ ਮਰਜ਼ਾਦਾ ਗੁਰੂ ਘਰ ਦੀ ਅਸੀਂ ਮੰਨਦੇ ਹਾਂ, ਇਹਦੇ ਦੋ ਕਾਰਨ ਹਨ। ਪਹਿਲਾ ਕਾਰਨ ਤੇ ਇਹ ਆ ਵੀ ਇਹ ਸਾਡੇ ਸਤਿਗੁਰ ਜੀ ਦਾ ਹੁਕਮ ਹੈ। ਕਈ ਬੰਦੇ ਕਹਿਣਗੇ ਗੁਰਮੁਖੋ ਵੀ ਆਹ ਗੱਲ ਮੇਰਾ ਮਨ ਐ ਕਹਿੰਦਾ, ਮੇਰਾ ਮਨ ਐ ਮੰਨਦਾ। ਸੰਗਤ ਜੀ, ਆਪਾਂ ਮਨ ਦੀ ਨਹੀਂ ਮੰਨਣੀ, ਆਪਾਂ ਗੁਰੂ ਸਾਹਿਬ ਦੀ ਮੰਨਣੀ ਆ। ਮਨ ਤੇ ਆਪਣਾ ਕਹਿੰਦੇ ਹੀ ਨਹੀਂ। ਅੰਮ੍ਰਿਤ ਵੇਲੇ ਉੱਠੋ, ਮਨ ਕਦੋਂ ਕਹਿੰਦਾ ਗੁਰਮੁਖੋ? ਮਨ ਤੇ ਕਹਿੰਦਾ ਵੀ ਅਜੇ ਸੁੱਤਾ ਰਹਿ, ਅਜੇ ਉੱਠ ਨਾ, ਮਨ ਤੇ ਇਹ ਕਹਿੰਦਾ। ਮਨ ਕਦੋਂ ਕਹਿੰਦਾ ਗੁਰਮੁਖੋ? ਮਨ ਕਦੋਂ ਕਹਿੰਦਾ ਆਪਣਾ ਵੀ ਆਪਾਂ ਬਾਣੀ ਪੜ੍ਹੀਏ? ਸੰਗਤ ਜੀ, ਮਨ ਤੇ ਕਹਿੰਦਾ ਵੀ ਆਪਾਂ ਅਰਦਾਸ ਵਿੱਚ ਵੀ ਵਾਹਿਗੁਰੂ ਨਾ ਬੋਲੀਏ, ਮਨ ਤੇ ਇਹ ਕਹਿੰਦਾ ਆਪਣਾ। ਸੰਗਤ ਜੀ, ਆਪਾਂ ਮਨ ਦੇ ਪਿੱਛੇ ਲੱਗ ਕੇ ਬੜਾ ਕੁਝ ਕਰਨੇ ਆ, ਪਰ ਗੁਰਬਾਣੀ ਵਿੱਚ ਸਤਿਗੁਰ ਜੀ ਆਪਾਂ ਨੂੰ ਇੱਕ ਬਚਨ ਸਮਝਾਉਂਦੇ ਨੇ, ਗੁਰਮੁਖਾ ਤੂੰ ਮਨ ਦੇ ਪਿੱਛੇ ਲੱਗ ਕੇ ਨਾ ਚੱਲਿਆ ਕਰ, ਤੂੰ ਆਪਣੇ ਗੁਰੂ ਦੇ ਪਿੱਛੇ ਲੱਗ ਕੇ ਚੱਲਿਆ ਕਰ, ਜੋ ਤੇਰਾ ਗੁਰੂ ਤੈਨੂੰ ਕਹਿੰਦਾ। ਅੱਜ ਵੇਖੋ ਗੁਰਮੁਖੋ, ਦੁਨੀਆ ਵਿੱਚ ਭਾਂਤ ਭਾਂਤ ਦੇ ਲੋਕ, ਭਾਂਤ ਭਾਂਤ ਦੇ ਉਹਨਾਂ ਦੇ ਖਿਆਲਾਤ ਹਨ। ਕੋਈ ਕੁਛ ਖਿਆਲ ਕਰਦਾ, ਕੋਈ ਕੁਝ ਖਿਆਲ ਕਰਦਾ, ਕੋਈ ਕਿਸੇ ਤਰ੍ਹਾਂ ਦਾ ਵਿਚਾਰ ਲਈ ਫਿਰਦਾ, ਕੋਈ ਕਿਸੇ ਤਰ੍ਹਾਂ ਦਾ ਵਿਚਾਰ ਲਈ ਫਿਰਦਾ। ਸੰਗਤ ਜੀ, ਆਪਾਂ ਇਹ ਨਹੀਂ ਵੇਖਣਾ ਵੀ ਸਾਡਾ ਮਨ ਕੀ ਕਹਿੰਦਾ, ਆਪਾਂ ਇਹ ਵੇਖਣਾ ਵੀ ਸਾਡੇ ਸਤਿਗੁਰ ਕੀ ਕਹਿੰਦੇ ਨੇ। ਆਖੋ ਸਤਨਾਮ ਸਾਧ ਸੰਗਤ ਜੀ, ਹੁਣ ਦੁਨੀਆ ਦੇ ਲੋਕਾਂ ਦਾ ਮਨ ਤੇ ਇਹ ਕਹਿੰਦਾ ਵੀ ਸ਼ਰਾਬਾਂ ਪੀਓ, ਮਾਸ ਖਾਓ, ਅੰਡੇ ਖਾਓ, ਗੰਦੀਆਂ ਫਿਲਮਾਂ ਵੇਖੋ, ਨੱਚੋ ਗਾਓ, ਐਸ਼ ਕਰੋ।
ਸ੍ਰੀ ਵਾਹਿਗੁਰੂ।
ਲੋਕ ਮਨ ਤੇ ਲੋਕਾਂ ਦਾ ਬੜਿਆਂ ਦਾ ਇਹ ਕਹਿੰਦਾ। ਪਰ ਸਤਿਗੁਰੂ ਮਹਾਰਾਜ ਕੀ ਕਹਿੰਦੇ ਨੇ? ਗੱਲ ਸਤਿਗੁਰ ਦੀ ਹੈ। ਜੇ ਗੁਰੂ ਦੇ ਸਿੱਖ ਹਾਂ ਤੇ ਸੰਗਤ ਜੀ ਫਿਰ ਸਤਿਗੁਰ ਦਾ ਵਚਨ ਮੰਨਣਾ ਆਪਾਂ ਨੂੰ ਚਾਹੀਦਾ ਹੈ। ਸਤਿਗੁਰ ਦੀ ਬਾਣੀ ਆਪਾਂ ਨੂੰ ਇੱਕ ਬਚਨ ਸਮਝਾ ਰਹੀ ਹੈ, ਭਾਈ ਤੇਰਾ ਮਨ, ਤੂੰ ਆਪਣੇ ਮਨ ਦੀ ਬੜੀ ਮੰਨਦਾ, ਪਰ ਤੇਰਾ ਮਨ ਤੇਰੀ ਨਹੀਂ ਮੰਨਦਾ। ਜਿਹੜਾ ਮਨ ਤੇਰਾ ਤੇਰੀ ਨਹੀਂ ਮੰਨਦਾ, ਫਿਰ ਤੂੰ ਮਨ ਦੇ ਆਖੇ ਨਾ ਲੱਗ, ਫਿਰ ਤੂੰ ਗੁਰੂ ਸਾਹਿਬ ਦੇ ਆਖੇ ਲੱਗ। ਸਤਿਗੁਰ ਜੀ ਇਉਂ ਕਹਿੰਦੇ ਨੇ ਬਾਣੀ ਵਿੱਚ, ਉਹ ਮਨ ਸਾਡੇ ਆਖੇ ਨਹੀਂ ਲੱਗਦਾ, ਸਾਡੇ ਆਖੇ ਨਹੀਂ ਲੱਗਦਾ,
ਮਨ ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ,
ਮਨ ਸਾਡੇ ਆਖੇ ਨਹੀਂ ਲੱਗਦਾ, ਸਾਡੇ ਆਖੇ ਨਹੀਂ ਲੱਗਦਾ,
ਮਨ ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ।
ਅਸੀਂ ਮਨ ਦੇ ਆਖੇ ਨਾ ਲੱਗੀਏ, ਅਸੀਂ ਮਨ ਦੇ ਆਖੇ ਨਾ ਲੱਗੀਏ ਜੀ, ਮਨ ਸਾਡੇ ਆਖੇ ਨਹੀਂ ਲੱਗਦਾ, ਸਾਡੇ ਆਖੇ ਨਹੀਂ ਲੱਗਦਾ।
ਅਸੀਂ ਮਨ ਦੇ ਆਖੇ ਨਾ ਲੱਗੀਏ, ਸਾਡੇ ਆਖੇ ਨਹੀਂ ਲੱਗਦਾ, ਸਾਡੇ ਆਖੇ ਨਹੀਂ ਲੱਗਦਾ। ਅਸੀਂ ਮਨ ਦੇ ਆਖੇ ਨਾ ਲੱਗੀਏ, ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ।
ਅਸੀਂ ਮਨ ਦੇ ਆਖੇ ਨਾ ਲੱਗੀਏ ਜੀ, ਅਸੀਂ ਮਨ ਦੇ ਆਖੇ ਨਾ ਲੱਗੀਏ ਜੀ, ਮਨ ਸਾਡੇ ਆਖੇ ਨਹੀਂ ਲੱਗਦਾ, ਸਾਡੇ ਆਖੇ ਨਹੀਂ ਲੱਗਦਾ।
ਅਸੀਂ ਮਨ ਦੇ ਆਖੇ ਨਾ ਲੱਗੀਏ, ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ। ਅਸੀਂ ਮਨ ਦੇ ਆਖੇ ਨਾ ਲੱਗੀਏ, ਸਾਡੇ ਆਖੇ ਨਹੀਂ ਲੱਗਦਾ, ਮਨ ਸਾਡੇ ਆਖੇ ਨਹੀਂ ਲੱਗਦਾ।
ਮਨ ਸਾਡੇ ਆਖੇ ਨਹੀਂ ਲੱਗਦਾ ਪਿਆਰਿਓ, ਆਪਾਂ ਮਨ ਦੇ ਆਖੇ ਕਿਉਂ ਲੱਗੀਏ ਫਿਰ? ਆਪਾਂ ਗੁਰੂ ਦੇ ਕਹਿਣੇ ਮੁਤਾਬਕ ਚੱਲੀਏ। ਤੋ ਮਹਾਂਪੁਰਸ਼ਾਂ ਨੇ ਬਚਨ ਕਿਹਾ ਭਾਈ, ਇੱਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਕਕਾਰਾਂ ਨੂੰ ਧਾਰਨ ਕਰਕੇ ਰੱਖਣਾ। ਜੇ ਕਕਾਰ ਕਦੇ ਵਿਸਰ ਜਾਵੇ, ਉਦਾਹਰਨ ਦੇ ਤੌਰ ਤੇ ਕੇਸਾਂ ਨੂੰ ਕੋਈ ਕੰਘਾ ਕਰ ਰਿਹਾ ਗੁਰਮੁਖੋ, ਕਈ ਵਾਰੀ ਕੰਘਾ ਕਰਦਿਆਂ ਹੱਥ ਵਿੱਚੋਂ ਕੰਘਾ ਨਿਕਲ ਜਾਵੇ ਤੇ ਡਿੱਗ ਪਏ, ਸਰੀਰ ਤੋਂ ਕਕਾਰ ਵਿਸਰ ਜਾਵੇ। ਸਾਧ ਸੰਗਤ ਜੀ, ਫਿਰ ਘੱਟ ਤੋਂ ਘੱਟ ਪੰਜ ਪਾਠ ਮੂਲ ਮੰਤਰ ਦੇ ਕਰਕੇ ਮਨ ਹੀ ਮਨ ਸਤਿਗੁਰ ਦੇ ਚਰਨਾਂ 'ਚ ਸੰਖੇਪ ਅਰਦਾਸ, ਸੰਗਤ ਜੀ, ਫੇਰ ਕਕਾਰ ਧਾਰਨ ਕਰਨਾ। ਆਖੋ ਸਤਨਾਮ ਔਰ ਸਾਧ ਸੰਗਤ ਜੀ, ਇਹ ਕਕਾਰਾਂ ਦਾ ਅਦਬ ਹੈ, ਇਹ ਕਕਾਰਾਂ ਦੀ ਗੁਰਮੁਖੋ ਉਹਨਾਂ ਦਾ ਸਤਕਾਰ ਹੈ ਇਹ ਕਕਾਰਾਂ ਦਾ।
ਵਾਹਿਗੁਰੂ।
ਤੇ ਮਹਾਂਪੁਰਖਾਂ ਨੇ ਆਖਿਆ ਭਾਈ, ਇੱਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਹੁਕਮ ਹੈ, ਤੇ ਦੂਸਰਾ ਜੇ ਅਸੀਂ ਕਕਾਰ ਵਧਾ ਦਿੱਤੇ ਨਾ, ਕਕਾਰ ਅਸੀਂ ਛੱਡ ਦਿੱਤੇ ਪਹਿਨਣੇ, ਆ ਜਿਹੜੇ ਨਿੱਕੇ ਨਿੱਕੇ ਬੱਚੇ ਵਿਦਿਆਰਥੀ ਸਾਡੇ ਪਿੱਛੇ ਪਿੱਛੇ ਸਾਨੂੰ ਵੇਖ ਵੇਖ ਕੇ ਇਹ ਬਾਣੀ ਪੜ੍ਹਦੇ ਆ, ਸਾਨੂੰ ਵੇਖ ਵੇਖ ਕੇ ਚੌਂਕੜਾ ਲਾਉਂਦੇ ਆ, ਸਾਨੂੰ ਵੇਖ ਵੇਖ ਕੇ ਸਿਰਾਂ ਉੱਪਰ ਦਸਤਾਰਾਂ ਸਜਾਉਂਦੇ ਨੇ, ਸਾਨੂੰ ਵੇਖ ਵੇਖ ਕੇ ਮਰਜ਼ਾਦਾ ਧਾਰਨ ਕਰਦੇ ਆ। ਤੇ ਜੇ ਅਸੀਂ ਮਰਜ਼ਾਦਾ ਛੱਡ ਦਿੱਤੀ ਤੇ ਇਹਨਾਂ ਨੇ ਸਾਡੇ ਤੋਂ ਪਹਿਲਾਂ ਕਕਾਰ ਉਤਾਰ ਦੇਣੇ ਆ। ਆਖੋ ਸਤਨਾਮ ਦੇਖੋ ਕਿੰਨੇ ਸੋਹਣੇ ਤਰੀਕੇ ਮਹਾਂਪੁਰਸ਼ਾਂ ਨੇ ਸਮਝਾਇਆ।
ਸ੍ਰੀ ਵਾਹਿਗੁਰੂ।